ਮਸ਼ਹੂਰ ਇੰਸਟਾਗ੍ਰਾਮਰ ਅਤੇ ਯੂਟਿਊਬਰ Meku Dhillon, ਜਿਸ ਨੂੰ ਕਿ ਪਿਛਲੇ ਦਿਨਾਂ ਤੋਂ ਕਾਫੀ ਲੋਕਾਂ ਦੇ ਵੱਲੋਂ ਟਰੋਲ ਕੀਤਾ ਜਾ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟਬਾਜ਼ੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ 2 ਮਹੀਨੇ ਪਹਿਲਾਂ Meku Dhillon ਦੀ ਅਨਮੋਲ ਨਾਮ ਦੇ ਮੁੰਡੇ ਨਾਲ ਜਿਹੜੀ engagement ਹੋਈ ਸੀ ਤੇ ਉਸਨੇ ਆਪਣੀ engagement ਦੀਆਂ ਤੇ ਸ਼ਾਪਿੰਗ ਕਰਦੀ ਦੀਆਂ ਕਾਫੀ ਵੀਡੀਓਜ਼ ਆਪਣੇ ਇੰਸਟਾਗ੍ਰਾਮ ਤੇ YouTube ਉੱਤੇ ਪਾਈਆਂ ਸਨ। ਤੇ ਹੁਣ ਲੋਕਾਂ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਆ ਕਿ Meku Dhillon ਦੀ ਜਿਹੜੀ ਮੰਗਣੀ ਆ ਉਹ ਟੁੱਟ ਚੁੱਕੀ ਆ ਤੇ ਉਹਨਾਂ ਦੋਨਾਂ ਦਾ Breakup ਹੋ ਚੁੱਕਿਆ ਵਾ। ਵੀਡੀਓ ਦੇ ਅੰਤ ਤੱਕ ਜੁੜੇ ਰਹੋ, ਤੁਹਾਨੂੰ ਇਸ ਵੀਡੀਓ ਦੇ ਵਿੱਚ ਉਹਨਾਂ ਦੇ Breakup ਦਾ ਸਾਰਾ ਅਸਲ ਸੱਚ ਦੱਸਾਂਗੇ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਦਰਅਸਲ ਜਿਹੜੀ Meku Dhillon ਕੁੜੀ ਆ, ਉਹ ਸੋਸ਼ਲ ਮੀਡੀਆ ਇੰਸਟਾਗ੍ਰਾਮ ਉੱਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਉਹਦਾ ਅਨਮੋਲ ਪ੍ਰੀਤ ਨਾਮ ਦੇ ਮੁੰਡੇ ਨਾਲ ਮੰਗਣਾ ਹੋਇਆ ਸੀ ਤੇ ਮੰਗਣੇ ਦੀਆਂ ਕਾਫੀ ਤਸਵੀਰਾਂ ਉਸਦੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਲੋਕਾਂ ਦੇ ਵੱਲੋਂ ਹੁਣ ਇਹ ਚੀਜ਼ ਕਹੀ ਜਾ ਰਹੀ ਆ ਕਿ Meku Dhillon ਦਾ ਜਿਹੜਾ Breakup ਆ ਅਨਮੋਲ ਦੇ ਨਾਲ ਹੋ ਗਿਆ ਹੈ ਤੇ ਉਸਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ Breakup ਕਰਕੇ ਜਿਹੜੀਆਂ ਫੋਟੋਆਂ ਵੀਡੀਓਸ ਡਿਲੀਟ ਕਰ ਦਿੱਤੀਆਂ ਹਨ ਤੇ ਹੁਣ ਉਹਨਾਂ ਦਾ ਆਪਸ ਦੇ ਵਿੱਚ ਕੋਈ ਰਿਸ਼ਤਾ ਨਹੀਂ ਰਿਹਾ। ਦਰਅਸਲ Meku Dhillon ਦੇ ਅਕਾਊਂਟ ਉੱਤੇ ਜਾ ਕੇ ਜਦੋਂ ਅਸੀਂ ਇਹ ਸਾਰਾ ਸੱਚ ਦੇਖਿਆ ਤਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਉਸ ਅਨਮੋਲ ਨੇ ਵੀ ਆਪਣੇ ਬਾਇਓ ਦੇ ਵਿੱਚ Meku Dhillon ਦੀ ID ਦਾ ਲਿੰਕ ਪਾਇਆ ਹੋਇਆ ਹੈ ਤੇ Meku Dhillon ਨੇ ਵੀ ਅਜੇ ਤੱਕ ਆਪਣੀ ID ਦੇ ਵਿੱਚ ਅਨਮੋਲ ਦੀ ਪ੍ਰੋਫਾਈਲ ਦਾ ਲਿੰਕ ਪਾਇਆ ਹੋਇਆ ਹੈ। ਤੇ ਲੋਕਾਂ ਦੇ ਵੱਲੋਂ ਇਹ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਕਿ Meku Dhillon ਦਾ ਜਿਹੜਾ Breakup ਹੋ ਚੁੱਕਿਆ ਹੈ, ਪਰ ਇਹ ਸੱਚ ਨਹੀਂ। Meku Dhillon ਨੇ ਕੋਈ ਹੋਰ ਕਾਰਨ ਹੋ ਸਕਦਾ ਹੈ ਜਿਸ ਵਜ੍ਹਾ ਕਰਕੇ ਅਨਮੋਲ ਦੇ ਨਾਲ ਆਪਣੀ ਮੰਗਣੀ ਦੀਆਂ ਜਿਹੜੀਆਂ ਫੋਟੋਆਂ ਤਸਵੀਰਾਂ ਉਹ ਡਿਲੀਟ ਕੀਤੀਆਂ ਹਨ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ Meku Dhillon ਵੱਲੋਂ ਵੀ ਇਹ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਕਿ ਉਹਨਾਂ ਦਾ ਮੰਗਣਾ ਟੁੱਟ ਗਿਆ ਜਾਂ ਨਹੀਂ। ਲੋਕਾਂ ਦੇ ਵੱਲੋਂ ਉਹਨਾਂ ਨੂੰ ਇਸ ਮੁੱਦੇ ਨੂੰ ਲੈ ਕੇ ਕਾਫੀ ਟਰੋਲ ਕੀਤਾ ਜਾ ਰਿਹਾ ਹੈ ਤੇ ਅਫਵਾਹਾਂ ਝੂਠੀਆਂ ਫੈਲਾਈਆਂ ਜਾ ਰਹੀਆਂ ਹਨ ਕਿ ਉਹਨਾਂ ਦਾ Breakup ਹੋ ਗਿਆ। ਅਜੇ ਉਹਨਾਂ ਦਾ ਕੋਈ Breakup ਨਹੀਂ ਹੋਇਆ। ਫਿਲਹਾਲ ਉਹਨਾਂ ਦਾ ਥੋੜ੍ਹੇ ਮਹੀਨਿਆਂ ਤੱਕ ਵਿਆਹ ਵੀ ਹੋਣ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ Meku Dhillon ਉਹ ਕੁੜੀ ਆ ਜਿਸ ਦੀ ਕਿ ਪਿਛਲੇ ਸਮੇਂ ਦੇ ਵਿੱਚ ਪਰਿਵਾਰ ਦੇ 4 ਜੀਆਂ ਦੀ ਇਕੱਠਿਆਂ ਮੌਤ ਹੋ ਗਈ ਸੀ। ਪਹਿਲਾਂ ਉਸਦੇ ਪਿਤਾ ਜੀ, ਉਸ ਤੋਂ ਬਾਅਦ ਉਸਦੇ ਸੀਰੀ ਤੇ ਹੋਰ 2 ਜੀਆਂ ਦੀ ਜਿਹੜੀ ਮੌਤ ਹੋ ਗਈ ਸੀ। ਤੇ ਲੋਕਾਂ ਦੇ ਵੱਲੋਂ ਉਸ ਨੂੰ ਕਿਹਾ ਗਿਆ ਸੀ ਕਿ ਹੁਣ ਤੂੰ ਖੇਤੀ ਨਹੀਂ ਕਰ ਸਕੇਂਗੀ ਤੇ ਆਪਣੇ ਸੰਦ ਸੰਦੇੜੇ ਆ ਉਹ ਜਦੋਂ ਵੇਚਣੇ ਹੋਏ ਸਾਨੂੰ ਦੱਸ ਦੀਂ। ਪਰ Meku Dhillon ਉਹ ਕੁੜੀ ਮਿਹਨਤੀ ਕੁੜੀ ਆ ਜਿਸ ਨੇ ਕਦੇ ਹਿੰਮਤ ਨਹੀਂ ਹਾਰੀ ਤੇ ਆਪਣੀ ਦਮ ਤੇ ਅੱਜ ਉਹ 13 ਕਿੱਲਿਆਂ ਦੀ ਖੇਤੀ ਜਿਹੜੀ ਖੁਦ ਕਰ ਰਹੀ ਆ ਤੇ ਲੋਕਾਂ ਲਈ ਇੱਕ ਵੱਡੀ ਪ੍ਰੇਰਨਾ ਬਣ ਕੇ ਸਾਹਮਣੇ ਆਈ ਆ, ਕਿਉਂਕਿ ਲੋਕ ਹਿੰਮਤ ਹਾਰ ਜਾਂਦੇ ਨੇ, ਪਰ Meku Dhillon ਨੇ ਹਿੰਮਤ ਨਹੀਂ ਹਾਰੀ ਤੇ ਆਪਣੇ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਜ਼ਿਆਦਾ ਚਾਹੁਣ ਵਾਲਿਆਂ ਦੀ ਗਿਣਤੀ ਹੁਣ ਤੱਕ ਵਧਾਈ ਆ ਤੇ ਲੋਕਾਂ ਦੇ ਵੱਲੋਂ ਉਸ ਨੂੰ ਚੰਗੇ ਕਮੈਂਟ ਵੀ ਕੀਤੇ ਜਾਂਦੇ, ਉਤਸ਼ਾਹਿਤ ਵੀ ਕੀਤਾ ਜਾਂਦਾ ਹੈ। ਤੇ Meku Dhillon ਇੱਕ ਪ੍ਰੇਰਨਾਦਾਇਕ ਕੁੜੀ ਆ ਤੇ ਲੋਕਾਂ ਦੇ ਵੱਲੋਂ ਉਸ ਦੇ ਰਿਸ਼ਤੇ ਨੂੰ ਲੈ ਕੇ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ, ਪਰ ਇਹ ਜਿਹੜੀਆਂ ਅਫਵਾਹਾਂ ਦਾ ਸੱਚ ਇਹ ਆ ਕਿ Meku Dhillon ਹਜੇ ਵੀ ਅਨਮੋਲ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿ ਰਹੀ ਹੈ ਤੇ ਜਲਦ ਹੀ ਉਹਨਾਂ ਦਾ ਵਿਆਹ ਵੀ ਹੋਣ ਜਾ ਰਿਹਾ। ਕਿਰਪਾ ਕਰਕੇ ਤੁਸੀਂ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ Meku Dhillon ਨੂੰ ਦੁਆਵਾਂ ਜ਼ਰੂਰ ਦਿਓ। ਰੱਬ ਉਸ ਦੀ ਦਿਨ ਦੁੱਗਣੀ ਰਾਤ ਚੌਗਣੀ ਉਸ ਨੂੰ ਤਰੱਕੀ ਬਖਸ਼ੇ। ਵੀਡੀਓ ਨੂੰ ਕਿਰਪਾ ਕਰਕੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।